ਐ ਕਰ ਦੋ ਕਹਿੰਦਾ।
ਆ ਬਣਾਈ ਆ ਵੀਡੀਓ ਬਾਈ ਨੇ, ਦੇਖ ਲੈ ਸਿੱਖ ਲਾ ਗਾਂ ਵਾਸਤੇ।
ਕਿਸੇ ਦੀ ਹੋਰ ਦੀ ਹੀ ਬਣਾ ਲਾ, ਆਪਦੀ ਤਾਂ ਤੈਂ ਬਣਾਈ ਨਹੀਂ।
ਮੈਂ ਤਾਂ ਪੇਜ ਉੱਤੇ ਪਾਉਂਗਾ।
ਪੇਜ ਤਾਂ ਬਹੁਤ ਚੱਲਦਾ ਨਾ ਤੇਰਾ ਭੈਣ ਚੋ ਜਗਾਧਰੇ ਵਾਲਾ।
ਯਾਦਾਂ ਰਹਿ ਜਾਂਦੀਆਂ ਨੇ, ਨਾਲੇ ਕਿਹਾ ਕਰਾਂਗੇ ਚਾਚੇ ਵੀ ਆਏ।
ਲਿਆ ਪੂਰਾ
ਮੈਂ ਆ ਤੇ ਮੈਂ ਵੀ ਬਾਈ ਦੀ ਆ। ਆਓ ਬੀਹੀ ਜੀ ਚੰਬੀ ਚ ਸਿੱਧਾ ਨਿਕਲਿਆ।
ਇੱਧਰ ਨੂੰ ਚੜੀ ਜਾਣਾ, ਇੱਧਰ ਨੂੰ ਨਹੀਂ ਕੋਈ ਚੱਕਰ ਹੈ। ਆ ਵੀ ਸਵਿਚ ਆਫ ਕਰ ਦੋ।
ਪਤਾ ਨਹੀਂ ਲੱਗਦਾ ਹੋਰ ਆ ਵੀ ਬਹੁਤ ਖੁੱਦੀ ਆ।
ਛੱਡ ਦਈਏ ਵੀਰੇ? ਹਾਂਜੀ ਹਾਂ ਹਾਂ ਛੱਡ ਦੋ ਜੀ। ਉਹ ਮੋਹਰ ਲਵਾ ਆ ਵੀ ਲੈ। ਉਹ ਮੋਹਰ ਕਿਹਦੇ ਕੋਲੇ ਓਏ?
ਕੁਲਦੀਪ ਕੋਲ।
ਕਿਹਦੇ ਕੋਲੇ?
ਬਾਈ ਉਹ ਤੇ ਕੱਢ ਕੇ ਲਗਾ।
ਮੋਹਰ ਹੀ ਮਾਰਦੇ।
ਉਹਨੂੰ ਕਿਉਂ ਦੇ ਯਾਰ, ਮਾਰ ਕਰ ਕਿੱਥੇ
ਕਾਲੇ ਟੂਸੇ
ਛੋਟਾ ਨਾ ਚਾਰ
ਵੀ ਛੱਡਿਆ ਦਰਖਤ ਵਾਲਾ, ਦਰਖਤ ਵਾਲਾ ਵੀ ਛੱਡਿਆ।
ਸਟਿਕ ਦੇ ਵਿੱਚ ਦੀ ਪਤਾ ਲੱਗ ਗਿਆ।
ਹਾਂ, ਜਿਹੜੇ ਪਿੰਡ।
ਗਲੀ ਜੀ ਆਉਂਦੀ ਹੈ ਜਿਹੜੀ, ਅੰਦਰ ਨੂੰ ਆ ਜਾ।
ਉਹ ਜਿਹੜਾ ਉੱਥੇ ਬਗਲ ਵਾਲਾ ਛੱਡਿਆ, ਕਿਹੜੀਆਂ ਕਲੋ ਉਹ ਵੀ ਆਈ ਕਲੋਨੀਆਂ।
ਕਬੂਤਰਾਂ ਦੀ ਐਂਟਰੀ ਨਹੀਂ ਆਈ, ਐਂਟਰੀ ਫੜਾ ਜਾਓ। ਕਾਲੀ ਆਦਮਵਾਲ, ਰਾਜੂ ਯੌਲਾ, ਸਨੀ ਨਿਹਾਲੂਵਾਲ, ਗੀਤਾ ਆਦਮਵਾਲ।
ਹਾਂ, ਹੋਰ
ਉਹਨਾਂ ਪੰਜ ਕਿਲੋ
ਕਾਲੇ ਡੰਡੇ ਲਾਲ ਤੋਰੀ ਕਾਲੇ ਚਾਰ ਦੇ ਕਰਾਓ।
ਚੈੱਕ ਕਰਨੀ ਆ ਗਿਆ ਮਾੜਾ ਘੁਮਾ ਕੇ ਨਿਗਾਹ ਕੱਢ ਲਈ।
ਜਸਾ ਲੋਟਵੱਦੀ, ਕਾਕਾ ਲੋਟਵੱਦੀ, ਮੰਨਤ ਦੇਵ ਕਲੋਨੀ, ਜੰਟੀ ਦਣੀਆ, ਗੀਤਾ ਆਦਮਵਾਲ, ਸੋਨੀ ਦਲੇਮ, ਬਸੰਤ ਲੇਨ, ਹਰਸਿਮਰਨ ਦਲੇਨ, ਫੌਜੀ ਦਲਿਆਣ, ਹਨੀ ਮੋਹਾਲੀ, ਮਣੀ ਰਸ਼ੀਨ, ਪੀਤਾ ਮਾਨਕੀ, ਸਣੀ ਨਿਹਾਲੂਵਾਲ, ਜਸਨ ਲੋਟਵੱਦੀ, ਕਪਤਾਨ ਗਰੁੱਪ ਲੋਟਵੱਦੀ, ਮੰਨਤ ਦੇਵ ਕਲੋਨੀ, ਬੰਸ ਦੇਵ ਕਲੋਨੀ, ਜਸਕਰਨ ਲੋਟਵੱਦੀ, ਸੁੱਖਾ ਲੋਟਵੱਦੀ, ਪਰਮ ਕੈਨੇਡਾ, ਨਵਰਾਜ ਲੋਟਵੱਦੀ।
ਕੈਮੀ ਮੈਨ ਆ ਸੀਗਾ ਵੀਰੇ।
ਆ ਰੋਜਾ।
ਰੋਜਾ ਬੱਚਾ।
ਲਾਲ ਕੱਸਾਂ ਦਾ ਵੀਰੇ?
ਹਾਂ, ਲਾਲ ਕੱਚਾ।
ਬਸ ਠੀਕ ਆ ਵੀਰੇ। ਠੀਕ ਆ। ਕੈਮੀ ਮਿਲਿਆ ਜੀ। ਨੌ ਵਜੇ ਤੋਂ ਟਾਈਮ ਲੱਗੂਗਾ, ਸਾਢੇ ਨੌ ਵਜੇ ਤੱਕ।
ਇਹਦਾ ਵੀਰੇ ਪਹਿਲਾਂ ਨਾਮ ਬੋਲਦੇ ਆਪਾਂ।
ਕੈਮ ਇਹ ਤਾਂ ਸਹੀ ਹੈ। ਜਸਨ ਲੋਟਵੱਦੀ, ਕਾਕਾ ਲੋਟਵੱਦੀ, ਮੰਨਤ ਦੇਵ ਕਲੋਨੀ, ਜੰਟੀ ਦਣੀਆ, ਗੀਤਾ ਆਦਮਵਾਲ, ਸੋਨੀ ਦਲੇਮ, ਬਸੰਤ ਲੇਨ, ਹਰਸਿਮਰਨ ਦਲਿਆਣ, ਫੌਜੀ ਦਲਿਆਣ, ਹਨੀ ਮੋਲੀ, ਮਣੀ ਰਸ਼ੀਨ, ਪੀਤਾ ਮਾਨਕੀ, ਸਨੀ ਨਿਹਾਲੂਵਾਲ, ਜਸਨ ਲੋਟਵੱਦੀ, ਕਪਤਾਨ ਗਰੁੱਪ ਲੋਟਵੱਦੀ, ਮੰਨਤ ਦੇਵ ਕਲੋਨੀ, ਬੰਸ ਦੇਵ ਕਲੋਨੀ, ਜਸਕਰਨ ਲੋਟਵੱਦੀ, ਸੁੱਖਾ ਲੋਟਵੱਦੀ, ਪਰਮ ਕੈਨੇਡਾ, ਨਵਰਾਜ ਲੋਟਵੱਦੀ। ਹਾਂਜੀ ਵੀਰੇ, ਕੀ ਹਾਲ ਆ? ਅੱਜ ਵੀਰੇ ਆਪਣੇ ਪਿੰਡ ਲੋਹਟਬੱਦੀ ਬਸਤੀ ਤੇ ਬਾਜੀ ਸੀ ਤੇ ਆਪਾਂ ਲੈ ਦੇ ਕਬੂਤਰ। ਅੱਜ ਵੀਰੇ ਕਬੂਤਰ ਕੁੱਲ ਹੋਇਆ ਇੱਥੇ ਤਿਹੱਤਰ ਤੇ ਮੇਰਾ ਵੀਰ ਪਹਿਲੇ ਟਾਈਮ 'ਚ ਵੀਰੇ ਕਬੂਤਰਾਂ ਦਾ ਟਾਈਮ ਲੱਗਾ ਉੱਨੀਆਂ ਦੇ ਹੀ, ਉੱਨੀ ਕਬੂਤਰ ਕੱਟੇ ਗਏ ਇਹ ਵੀਰੇ ਟਾਈਮ 'ਚ ਆ ਗਏ ਤੇ ਚਾਰ ਪੰਜ ਕਬੂਤਰ ਵੀਰੇ ਕੱਟੇ ਗਏ, ਇੱਕ ਦੋ ਬਹਿ ਕੇ ਹਾਰ ਗਏ ਤੇ ਇੱਕ ਦੋ ਘਰੇ ਚਲੇ ਗਏ ਵੀਰੇ ਨਾਲ ਦੇ ਨਾਲ ਦੇ ਪਿੰਡਾਂ ਵਾਲੇ, ਕਲਸੀਆਂ ਜਿਵੇਂ ਲੋਹਟਬੱਦੀ ਹੋ ਗਿਆ ਇਹਨਾਂ ਪਿੰਡਾਂ ਦੇ। ਤੇ ਬਾਕੀ ਵੀਰੇ ਕਬੂਤਰ ਸਹੀ ਆ, ਉੱਨੀ ਕਬੂਤਰਾਂ ਵੀਰੇ ਟਾਈਮ ਹੈਗਾ ਤੇ ਉਹਨਾਂ ਦਾ ਨਾਮ ਹੈਗਾ ਵੀਰੇ ਜਸਨ ਲੋਟਵੱਦੀ, ਕਾਕਾ ਲੋਟਵੱਡੀ, ਮੰਨਤ ਦੇਵ ਕਲੋਨੀ, ਗੀਤਾ ਦੰਬਾਲ, ਸੋਨੀ ਦਲੇਨ, ਬਸੰਤ ਦਲੇਨ, ਫੌਜੀ ਦਲਿਆਣ, ਹਨੀ ਮੋਹਲੀ, ਮਣੀ ਰਸ਼ੀਨ, ਪੀਤਾ ਮਾਨਕੀ, ਸਨੀ ਨਿਹਾਲੂਵਾਲ, ਜਸਨ ਲੋਟਵੱਦੀ, ਕਪਤਾਨ ਗਰੁੱਪ ਲੋਟਵੱਦੀ, ਮੰਨਤ ਦੇਵ ਕਲੋਨੀ, ਬੰਸਦੇਵ ਕਲੋਨੀ, ਜਸਕਰਨ ਲੋਟਵੱਦੀ, ਸੁੱਖਾ ਲੋਟਵੱਦੀ, ਪਰਮ ਕੈਨੇਡਾ, ਨਵਰਾਜ ਲੋਟਵੱਦੀ। ਇਹਨਾਂ ਕਬੂਤਰਾਂ ਦਾ ਵੀਰੇ ਟਾਈਮ ਆ ਤੇ ਬਾਕੀ ਕਬੂਤਰ ਸਹੀ ਆ ਵੀਰੇ। ਬਾਕੀ ਦੇ ਅਪਡੇਟ ਦਿੰਦੇ ਆ ਤੁਹਾਨੂੰ ਬਾਅਦ ਚ ਵੀਰੇ।